ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਨੀ ਹੈ ਭਾਰਤ ਦੀ ਆਜ਼ਾਦੀ ਦੀ, ਦੇਸ਼ ਦੀ ਜੋ ਆਜ਼ਾਦੀ ਹੈ, ਗਦਰ ਪਾਰਟੀ, ਉਹਦੇ ਬਾਰੇ। ਕਿਉਂਕਿ ਅੱਜ ਕੱਲ੍ਹ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਕੋਈ ਬਾਹਲਾ ਨਹੀਂ ਪਤਾ ਹੈਗਾ, ਕਿਉਂਕਿ ਟੈਕਨੋਲੋਜੀ ਦਾ ਯੁੱਗ ਹੈਗਾ ਅਤੇ ਟੈਕਨੋਲੋਜੀ ਦੇ ਯੁੱਗ ਦੇ ਵਿੱਚ ਫੇਸਬੁੱਕ, ਇੰਸਟਾਗ੍ਰਾਮ ਸਾਰਾ ਚੱਲਦੇ ਹੈਗੇ, ਟਿਕਟੋਕ ਹੋ ਗਿਆ, ਅਤੇ ਨੌਜਵਾਨ ਇਸ ਵਿਸ਼ੇ ਦੇ ਉੱਤੇ ਨਹੀਂ ਇੰਟਰਸਟ ਰੱਖਦੇ ਹੈਗੇ। ਕਿਉਂਕਿ ਸਾਡਾ ਫਰਜ਼ ਹੈਗਾ ਅਸੀਂ ਆਪਣੇ ਜਿਹੜੇ ਸ਼ਹੀਦ ਨੇ, ਜਿਨ੍ਹਾਂ ਨੇ ਸਾਡੇ ਲਈ ਕੁਰਬਾਨੀਆਂ ਕੀਤੀਆਂ ਨੇ, ਉਹਨਾਂ ਨੂੰ ਯਾਦ ਰੱਖਣਾ ਸਾਡਾ ਫਰਜ਼ ਹੈ। ਉਹਨਾਂ ਨੂੰ ਭੁੱਲੀਏ ਨਾ, ਅਸੀਂ ਆਪਣੇ ਬੱਚਿਆਂ ਨੂੰ ਦੱਸੀਏ ਵੀ Kartar singh sarabha ਕੌਣ ਸੀਗਾ, ਸ਼ਹੀਦ ਊਧਮ ਸਿੰਘ ਕੌਣ ਸੀਗਾ, ਬੱਬਰ ਕਿਸ਼ਨ ਸਿੰਘ ਕੌਣ ਸੀਗਾ, ਜਿੰਨੇ ਵੀ ਸਾਡੇ ਯੋਧੇ ਹੋਏ ਨੇ, Baba sohan singh bhakna ਕੌਣ ਸੀਗਾ। ਸਾਡਾ ਫਰਜ਼ ਬਣਦਾ ਆ, ਕਿਉਂਕਿ ਉਹਨਾਂ ਨੇ ਸਾਡੇ ਲਈ ਕੁਰਬਾਨੀਆਂ ਕੀਤੀਆਂ ਨੇ। ਅਸੀਂ ਤਾਂ ਹੁਣ ਜਾਂ ਹੁਣ ਗਏ ਹਾਂ ਡਿਵੈਲਪ ਦੇਸ਼ਾਂ ਦੇ ਵਿੱਚ, ਕੈਨੇਡਾ ਦੇ ਵਿੱਚ, ਅਮੈਰੀਕਾ ਦੇ ਵਿੱਚ। ਉਹ ਤਾਂ ਉੱਨੀਵੀਂ ਸਦੀ ਦੇ ਵਿੱਚ, ਮਤਲਬ ਕਿ ਉੱਨੀ ਸੌ ਪੰਜ 'ਚ, ਛੇ 'ਚ, ਉੱਨੀ ਸੌ ਤੇਰ੍ਹਾਂ 'ਚ ਤਾਂ ਗਦਰ ਪਾਰਟੀ ਦੀ ਨੀਂਹ ਰੱਖੀ ਆ। ਮਤਲਬ ਕਿ ਜਦੋਂ ਕੋਈ ਸੋਚ ਵੀ ਨਹੀਂ ਸਕਦਾ ਹੈਗਾ, ਉਹ ਉਦੋਂ ਮਤਲਬ ਕਿ ਸਮੁੰਦਰੀ ਜਹਾਜ਼ਾਂ ਰਾਹੀਂ ਹਾਂਗਕਾਂਗ ਥਰੂ ਜਾ ਕੇ ਉਹ ਮਤਲਬ ਕਿ ਅਮੈਰੀਕਾ ਗਏ, ਹੈ ਨਾ, ਡਿਵੈਲਪ ਦੇਸ਼ਾਂ ਦੇ ਵਿੱਚ ਗਏ ਅਤੇ ਉਹਨਾਂ ਨੇ ਦੇਸ਼ ਦੀ ਆਜ਼ਾਦੀ ਦੇ ਲਈ ਕੰਪਰੋਮਾਈਜ਼ ਨਹੀਂ ਕੀਤਾ ਹੈਗਾ। ਉਹਨਾਂ ਨੇ ਇੰਨੇ ਡਿਵੈਲਪ ਦੇਸ਼ ਛੱਡ ਕੇ ਉਹ ਵਾਪਸ ਭਾਰਤ ਆਏ, ਲੜੇ, ਸੰਘਰਸ਼ ਕੀਤਾ ਅਤੇ ਲੰਬੀਆਂ ਜੇਲ੍ਹਾਂ ਤੀਹ ਤੀਹ ਸਾਲ, ਪੱਚੀ ਪੱਚੀ ਸਾਲ ਕੱਟੀਆਂ ਅਤੇ ਜ਼ਿਆਦਾਤਰ ਜਿਹੜੇ ਗਦਰੀ ਬਾਬੇ ਸੀਗੇ ਉਹ ਫਾਂਸੀ ਲੱਗ ਗਏ। ਅਤੇ ਅੱਜ ਕੱਲ੍ਹ ਸਾਨੂੰ ਗਾਇਕਾਂ ਦਾ ਪਤਾ ਹੈਗਾ, ਟਿਕਟੋਕ ਸਟਾਰਾਂ ਦਾ ਪਤਾ ਹੈਗਾ, ਇੰਸਟਾਗ੍ਰਾਮ 'ਤੇ ਜਿਹੜੇ ਬਲੋਗਰਸ ਹੈਗੇ ਉਹਨਾਂ ਦਾ ਪਤਾ, ਪਰ ਸਾਨੂੰ ਸ਼ਹੀਦਾਂ ਦਾ ਕੁਛ ਵੀ ਨਹੀਂ ਪਤਾ ਹੈਗਾ। ਸਾਡਾ ਫਰਜ਼ ਬਣਦਾ ਆ ਉਹਨਾਂ ਦਾ ਇਤਿਹਾਸ ਅੱਗੇ ਲੈ ਕੇ ਜਾਣ ਦਾ ਅਤੇ ਸਾਂਭਣ ਦਾ। ਮੈਂ ਇੱਕ ਗੇੜਾ ਲੈ ਕੇ ਗਿਆ ਸਿਆਟਲ ਵਾਸ਼ਿੰਗਟਨ ਟਰੱਕ ਦਾ ਅਮੈਰੀਕਾ ਦੇ ਵਿੱਚ, ਅਤੇ ਮੇਰੇ ਨਾਲ ਮੇਰਾ ਦੋਸਤ ਸੀਗਾ, ਉਹ ਮਤਲਬ ਕਿ ਹੁਣੇ ਆਇਆ ਇੰਡੀਆ ਤੋਂ, ਅਤੇ ਉੱਥੇ ਗੱਲ ਚੱਲ ਪਈ। ਉੱਥੇ ਸਾਡਾ ਪੈ ਗਿਆ ਲੇਓਵਰ ਪੈ ਗਈ ਇੱਕ ਦਿਨ ਦੀ, ਅਤੇ ਲਾਗ ਨਾ ਸੈਨ ਫਰਾਂਸਿਸਕੋ ਹੈਗਾ, ਸਕਾਟਨ ਸ਼ਹਿਰ ਹੈਗਾ, ਜਿੱਥੇ ਉਹ ਗਦਰ ਪਾਰਟੀ ਦੀ ਨੀਂਹ ਰੱਖੀ ਸੀਗੀ। ਮੈਂ ਕਿਹਾ ਚਲੋ ਆਪਾਂ ਉੱਥੇ ਜਾ ਆਉਂਦੇ, ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਮਸ਼ੀਨ ਪਈ ਹੈ ਜਿੱਥੇ ਗਦਰ ਪਾ ਗਦਰ ਅਖਬਾਰ ਹੈ ਜਿਹੜਾ ਉਹ ਪ੍ਰਿੰਟ ਹੁੰਦਾ ਸੀਗਾ। ਅਤੇ ਉਹ ਕਹਿੰਦਾ ਵੀ ਉਹ ਕੀ ਸੀ ਗਦਰ ਪਾਰਟੀ, ਮਤਲਬ ਕਿ ਉਹਨੂੰ ਬਿਲਕੁਲ ਨਹੀਂ ਸੀ ਪਤਾ। ਅਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਕਰਤਾਰ ਸਿੰਘ ਸਰਾਭੇ ਦਾ ਨਾਂ ਸੁਣਿਆ? ਕਹਿੰਦਾ ਨਹੀਂ। ਕਹਿੰਦਾ ਇਹ ਕੌਣ ਸੀਗਾ? ਮੈਨੂੰ ਬੜਾ ਫੀਲ ਹੋਇਆ ਵੀ ਯਾਰ ਵੀ ਕਰਤਾਰ ਸਿੰਘ ਸਰਾਭੇ ਬਾਰੇ ਐਡੀ ਵੱਡੀ ਸ਼ਹੀਦੀ ਦਿੱਤੀ ਉੱਨੀ ਸਾਲ ਦੀ ਉਮਰ ਦੇ ਵਿੱਚ, ਵੀ ਪਤਾ ਨਹੀਂ ਹੈਗਾ। ਅਤੇ ਮੈਂ ਉਹਨੂੰ ਦੱਸਿਆ, ਮੈਂ ਕਿਹਾ ਵੀ ਇੱਥੇ ਇਸ ਤਰੀਕੇ ਨਾਲ ਆਏ ਸੀ, ਅਮੈਰੀਕਾ ਪੜ੍ਹਨ ਆਏ ਸੀ ਕਿ ਫਿਰ ਗਦਰ ਪਾਰਟੀ ਬਣੀ ਅਤੇ ਉਹ ਫਿਰ ਇੰਡੀਆ ਚਲੇ ਗਏ। ਉਹ ਕਹਿੰਦਾ ਵੀ ਕਿੱਡਾ ਬੇਵਕੂਫ ਇਨਸਾਨ ਸੀ, ਜਿਹੜੀ ਉਹਨਾਂ ਦੀ ਵਰਡਿੰਗ ਸੀਗੀ ਜਿਹਨੇ ਬੜਾ ਮੈਨੂੰ ਉਹ ਕੀਤਾ ਵੀ ਕਿੱਡਾ ਬੇਵਕੂਫ ਇਨਸਾਨ ਸੀ, ਇੰਨੇ ਵਧੀਆ ਦੇਸ਼ ਛੱਡ ਕੇ ਇੰਡੀਆ ਚਲੇ ਗਿਆ ਅਤੇ ਉੱਥੇ ਲੜਨ ਚਲੇ ਗਿਆ। ਸੋ ਇਹ ਮੈਂਟੈਲਿਟੀ ਹੈਗੀ ਸਾਡੇ ਨੌਜਵਾਨਾਂ ਦੀ ਵੀ ਉਹ ਉਹਨਾਂ ਦੀ ਥਿੰਕਿੰਗ ਕੀ ਹੈਗੀ ਹੈ ਗਦਰ ਪਾਰਟੀ ਨੂੰ, ਸ਼ਹੀਦਾਂ ਬਾਰੇ। ਅਤੇ ਹੁਣ ਗੱਲ ਕਰਨੀ ਹੈ ਉਹੀ ਵੀ ਸਾਡਾ ਫਰਜ਼ ਬਣਦਾ ਆ ਇਤਿਹਾਸ ਨੂੰ ਸਾਂਭਣ ਦਾ। ਹੁਣ ਜਦੋਂ ਦੇਸ਼ ਦੇ ਵਿੱਚ ਲੜਾਈ ਲੱਗੀ ਹੈ, ਸ਼ਹੀਦ Bhagat singh ਹੋਏ ਨੇ, ਸ਼ਹੀਦ ਊਧਮ ਸਿੰਘ ਹੋਏ ਨੇ, ਤਾਂ ਜਿਹੜਾ ਅਮਰੀਕਾ ਦਾ ਇੱਕ ਸਟੇਟ ਹੈਗਾ ਸੈਨ ਫਰਾਂਸਿਸਕੋ, ਉੱਥੇ ਇੱਕ ਸ਼ਹਿਰ ਹੈਗਾ ਸਟਾਕਟਨ, ਅਤੇ ਉੱਥੇ ਉੱਨੀ ਸੌ ਤੇਰ੍ਹਾਂ ਦੇ ਵਿੱਚ ਪਹਿਲੀ ਮੀਟਿੰਗ ਹੋਈ ਸੀ ਕਿ ਜਿੱਥੇ ਗਦਰ ਪਾਰਟੀ ਦੀ ਨੀਂਹ ਰੱਖੀ, ਜਿਹਦੇ ਵਿੱਚ Lala hardiyal, Baba sohan singh bhakna, Kartar singh sarabha ਸਾਰੇ ਸ਼ਾਮਲ ਹੋਏ ਸੀਗੇ। ਅਤੇ ਉੱਥੇ ਇਹ ਗੱਲ ਕੀਤੀ ਸੀਗੀ ਵੀ ਅਸੀਂ ਪਹਿਲਾਂ ਤਾਂ ਗਦਰ ਅਖਬਾਰ ਕੱਢਾਂਗੇ ਅਤੇ ਫਿਰ ਅਸੀਂ ਦੇਸ਼ ਦੇ ਵਿੱਚ ਜਾਵਾਂਗੇ, ਹਥਿਆਰਾਂ ਲਈ ਪੈਸੇ ਚਾਹੀਦੇ ਨੇ, ਪੈਸੇ ਇਕੱਠੇ ਕਰਾਂਗੇ, ਪੈਸੇ ਇਕੱਠੇ ਕਰਕੇ ਅਸੀਂ ਉੱਥੇ ਜਾ ਕੇ ਸੰਘਰਸ਼ ਕਰਾਂਗੇ। ਪਹਿਲੀ ਮੀਟਿੰਗ ਹੋਈ ਸੀਗੀ ਉੱਨੀ ਸੌ ਤੇਰ੍ਹਾਂ ਦੇ ਵਿੱਚ ਗੁਰ ਉੱਥੇ ਸਟਾਕਟਨ ਦੇ ਵਿੱਚ। ਪ੍ਰਧਾਨ ਬਣਾਏ ਗਏ Baba sohan singh bhakna, ਜਨਰਲ ਸੈਕਟਰੀ ਬਣੇ ਗਦਰ ਪਾਰਟੀ ਦੇ, ਸਾਡੇ ਏਰੀਏ ਦੇ ਸੀਗੇ ਸ਼ਹੀਦ ਕਾਂਸੀ ਰਾਮ ਮੜੌਲੀ, ਉਹ ਬਣੇ। ਹੁਣ ਜਿਹੜੇ ਸਰਾਭਾ ਜੀ ਸੀਗੇ, Kartar singh sarabha ਸੀਗੇ, ਬਹੁਤ ਹੀ ਅਮੀਰ ਪਰਿਵਾਰ ਨੂੰ ਸੰਬੰਧ ਰੱਖਦੇ ਸੀਗੇ, ਗਰੇਵਾਲ ਸੀਗੇ ਉਹ। ਸਰਾਭਾ ਪੈਂਦਾ ਆ ਆਪਣੇ ਲੁਧਿਆਣੇ ਦੇ ਵਿੱਚ ਨਾਰੰਗਵਾਲ ਦੇ ਕੋਲ, ਉੱਥੇ ਉਹਨਾਂ ਦਾ ਘਰ ਵੀ ਹੈਗਾ ਅਤੇ ਜ਼ਰੂਰ ਜਾਇਓ, ਜੇ ਬੱਚਿਆਂ ਨੂੰ ਜ਼ਰੂਰ ਦਿਖਾ ਕੇ ਲੈ ਕੇ ਆਇਓ, ਆਪਣੇ ਸ਼ਹੀਦਾਂ ਦੇ ਸਥਾਨ ਦਿਖਾਉਣੇ ਚਾਹੀਦੇ ਨੇ। ਸਰਾਭਾ ਜੀ ਦੇ ਮਾਤਾ ਪਿਤਾ ਸੀਗੇ ਜਿਹੜੇ ਛੋਟੇ ਹੁੰਦੇ ਉਹ ਚੜ੍ਹਾਈ ਕਰ ਗਏ ਅਤੇ ਸਰਾਭਾ ਜੀ ਨੇ ਦਸਵੀਂ ਕੀਤੀ ਅਤੇ ਉਹਨਾਂ ਦੇ ਦਾਦਾ ਜੀ ਨੇ ਪਾਲਿਆ। ਅਤੇ ਮਤਲਬ ਕਿ ਇੰਨਾ ਕੁ ਅਮੀਰ ਪਰਿਵਾਰ ਸੀਗਾ ਵੀ ਉਹਦੇ ਘਰੇ ਉਸ ਸਮੇਂ ਕਾਰਾਂ ਹੁੰਦੀਆਂ ਸੀਗੀਆਂ। ਇੱਕ ਸੌ ਸੱਠ ਕਿੱਲਾ ਸੀਗਾ, ਇੱਕ ਸੌ ਸੱਠ ਏਕੜ ਜ਼ਮੀਨ ਕਰਤਾਰ ਸਿੰਘ ਸਰਾਭੇ ਕੋਲ। ਸ਼ੇਰ ਸੀਗਾ ਉਹਦੇ ਘਰੇ, ਚੀਤਾ ਚੀਤਾ ਰੱਖਿਆ ਹੁੰਦਾ ਸੀ, ਕੋਈ ਅਮੀਰ ਪਰਿਵਾਰ ਹੀ ਰੱਖਦੇ ਸੀ, ਹਵੇਲੀ ਹੁੰਦੀ ਸੀ ਬਾਹਰੋਂ ਬਾਹਰ। ਫਿਰ ਕਰਤਾਰ ਸਿੰਘ ਸਰਾਭਾ ਦਾ ਮਨ ਬਣਿਆ ਵੀ ਮੈਂ ਬਾਹਰ ਜਾ ਕੇ ਪੜ੍ਹਾਂ, ਇੰਟੈਲੀਜੈਂਟ ਬਹੁਤ ਜ਼ਿਆਦਾ ਸੀਗੇ। ਫਿਰ ਉਹ ਆਏ ਇੱਥੇ ਆਪਣੇ ਅਮਰੀਕਾ, ਬਰਕਲੇ ਯੂਨੀਵਰਸਿਟੀ ਹੈ ਨਾ, ਟੋਪ ਦੀ ਯੂਨੀਵਰਸਿਟੀ ਹੈਗੀ ਵਰਲਡ ਦੀ। ਉੱਥੇ ਉਹਨਾਂ ਨੇ ਕੈਮਿਸਟਰੀ ਦੇ ਵਿੱਚ ਐਡਮਿਸ਼ਨ ਲਈ ਅਤੇ ਉੱਥੇ ਐਡਮਿਸ਼ਨ ਲਈ ਅਤੇ ਉਸ ਤੋਂ ਬਾਅਦ ਜਦੋਂ ਗਦਰ ਪਾਰਟੀ ਦੇ ਨਾਲ ਜੁੜੇ ਉਹ ਹੌਲੀ ਹੌਲੀ ਵੀ ਦੇਸ਼ ਦੇ ਵਿੱਚ ਤਾਂ ਬਹੁਤ ਜ਼ੁਲਮ ਹੋ ਰਿਹਾ, ਗੋਰੇ ਜ਼ੁਲਮ ਕਰ ਰਹੇ ਨੇ, ਸਾਡੇ ਤਾਂ ਗੁਲਾਮ ਆ। ਕਰਤਾਰ ਸਿੰਘ ਸਰਾਭੇ ਨੇ ਮਤਲਬ ਕਿ ਗਦਰ ਪਾਰਟੀ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ। ਜਿਹੜਾ ਅਖਬਾਰ ਸੀਗਾ ਨਾ ਸ਼ੁਰੂ ਕੀਤਾ ਗਦਰ ਗਦਰ ਅਖਬਾਰ, ਉਹ ਕਰਤਾਰ ਸਿੰਘ ਸਰਾਭਾ ਹੀ ਛਾਪਦੇ ਹੁੰਦੇ ਸੀਗੇ। ਉਹ ਮਸ਼ੀਨ ਅੱਜ ਵੀ ਪਈ ਹੈ ਸਟਾਕਟਨ ਦੇ ਵਿੱਚ, ਗੁਰੂ ਘਰ ਦੇ ਵਿੱਚ ਪਈ ਹੈ। ਕਰਤਾਰ ਸਿੰਘ ਸਰਾਭੇ ਨੇ ਫਿਰ ਜੀ ਜਦੋਂ ਗਦਰ ਪਾਰਟੀ ਬਣੀ ਹੈ, ਬਾਬਾ ਸੋਹਣ ਸਿੰਘ ਭਕਨਾ ਕਹਿੰਦੇ ਵੀ ਸਾਨੂੰ ਪਾਇਲਟ ਵੀ ਚਾਹੀਦਾ ਆ, ਜਹਾਜ਼ ਉਡਾਉਣੇ ਪੈਣੇ ਨੇ। ਤਾਂ ਇੱਕ ਹਫ਼ਤੇ ਦੇ ਵਿੱਚ ਕਰਤਾਰ ਸਿੰਘ ਸਰਾਭਾ ਪਹਿਲਾ ਸਿੱਖ ਪਾਇਲਟ ਸੀਗਾ ਜਿਹਨੇ ਇੱਕ ਹਫ਼ਤੇ ਦੇ ਵਿੱਚ ਜਹਾਜ਼ ਉਡਾਉਣਾ ਸਿੱਖ ਲਿਆ ਸੀਗਾ। ਉਸ ਤੋਂ ਬਾਅਦ ਜਦੋਂ ਇੰਡੀਆ ਜਾਣਾ ਸੀਗਾ, ਇੰਡੀਆ ਜਾ ਕੇ ਗਦਰ ਕਰਨੀ ਸੀਗੀ ਅਤੇ ਸੋਹਣ ਸਿੰਘ ਬਾਬਾ ਸੋਹਣ ਸਿੰਘ ਭਕਨਾ ਕਹਿੰਦਾ ਵੀ ਉਹ ਅਸੀਂ ਸ਼ਿਪ ਰਾਹੀਂ ਗਏ ਕਲਕੱਤੇ, ਸਾਡੇ ਜਾਣ ਤੋਂ ਪਹਿਲਾਂ ਹੀ ਉੱਥੇ ਖੜ੍ਹਾ ਸੀਗਾ ਕਰਤਾਰ ਸਿੰਘ ਸਰਾਭਾ। ਅਤੇ ਸਾਈਕਲ ਦੇ ਉੱਤੇ ਹੀ ਉਹਨੂੰ ਉੱਡਣਾ ਸੱਪ ਕਹਿੰਦੇ ਸੀਗੇ ਜਿਹੜੇ ਨਾਲ ਦੇ ਸਾਥੀ ਸੀਗੇ, ਕਿਉਂਕਿ ਭਾਈ ਜਮੇਰ ਸਿੰਘ ਦੀ ਵੀ ਇੱਕ ਕਿਤਾਬ ਹੈਗੀ ਹੈ ਤੂਫਾਨਾਂ ਦਾ ਸ਼ਾਹ ਸ਼ਾਹ ਸਵਾਰ, ਕਰਤਾਰ ਸਿੰਘ ਸਰਾਭੇ ਬਾਰੇ, ਉਹ ਜ਼ਰੂਰ ਪੜ੍ਹਿਓ ਹੈ ਨਾ। ਉਹਦੇ ਵਿੱਚ ਵੀ ਸਾਰਾ ਘਟਨਾਵਾਂ ਦਾ ਜ਼ਿਕਰ ਆ। ਅਤੇ ਡੈਡੀਕੇਟਡ ਸੀਗੇ ਜਿਹੜੇ ਕਰਤਾਰ ਸਿੰਘ ਸਰਾਭਾ, ਉਹ ਚਮਕੌਰ ਸਾਹਿਬ ਦੇ ਜਿਹੜੇ ਸ਼ਹੀਦ ਨੇ ਬਾਬਾ ਅਜੀਤ ਸਿੰਘ, ਜੁਝਾਰ ਸਿੰਘ ਅਤੇ ਬਾਬਾ ਫਤਿਹ ਸਿੰਘ, ਜ਼ੋਰਾਵਰ ਸਿੰਘ, ਉਹਨਾਂ ਤੋਂ ਬਹੁਤ ਪ੍ਰਭਾਵਿਤ ਸੀਗੇ, ਉਹਨਾਂ ਦੀ ਸ਼ਹੀਦੀ ਤੋਂ ਬਹੁਤ ਪ੍ਰਭਾਵਿਤ ਸੀਗੇ। ਫਿਰ ਉਹਨਾਂ ਨੇ ਉਹ ਸਾਈਕਲ ਦੇ ਉੱਤੇ ਹੀ ਦੋ ਦੋ ਸੌ ਤਿੰਨ ਤਿੰਨ ਸੌ ਕਿਲੋਮੀਟਰ ਰੋਜ਼ ਕੱਢਣਾ, ਮਤਲਬ ਫੌਜਾਂ ਦੇ ਕੈਂਪਾਂ ਦੇ ਵਿੱਚ ਜਾਣਾ, ਗਦਰ ਲਈ ਤਿਆਰੀ ਕਰਨੀ। ਚਲੋ ਉਹ ਗ੍ਰਿਫਤਾਰੀ ਹੋਈ ਉਹਨਾਂ ਦੀ। ਗ੍ਰਿਫਤਾਰੀ ਤੋਂ ਬਾਅਦ ਜੱਜ ਨੇ ਕਿਹਾ ਵੀ ਤੂੰ ਬੱਚਾ ਆ, ਅਠਾਰਾਂ ਸਾਲ ਦਾ ਜਾਂ ਉੱਨੀ ਸਾਲ ਦਾ, ਤੈਨੂੰ ਮਾਫੀ ਦੇ ਦਿੰਦੇ ਹਾਂ ਅਸੀਂ, ਹੈ ਨਾ। ਅਤੇ ਪਰ ਉਹਨਾਂ ਨੇ ਫਾਂਸੀ ਚੂਜ਼ ਕੀਤੀ ਅਤੇ ਲਾਹੌਰ ਦੇ ਵਿੱਚ ਉਹਨਾਂ ਨੂੰ ਉੱਨੀ ਸੌ ਪੰਦਰਾਂ ਦੇ ਵਿੱਚ ਫਾਂਸੀ ਦੇ ਦਿੱਤੀ ਗਈ ਸੀਗੀ, ਜਿਹੜੇ ਆਪਣੇ Kartar singh sarabha ਜੀ ਸੀਗੇ। ਅਤੇ ਬਹੁਤ ਵੱਡਾ ਉਹਨਾਂ ਦਾ ਇਤਿਹਾਸ ਹੈਗਾ ਅਤੇ ਬਹੁਤ ਵੱਡੀ ਕੁਰਬਾਨੀ ਹੈਗੀ। ਇਸੇ ਤਰੀਕੇ ਨਾਲ ਮੈਂ Baba sohan singh bhakna ਦੀ ਗੱਲ ਕਰਾਂ। Baba sohan singh bhakna ਜਲੰਧਰ ਕੋਲ ਪਿੰਡ ਪੈਂਦਾ ਭਕਨੇ ਪਿੰਡ ਤੋਂ ਅਮੈਰੀਕਾ ਗਏ ਸੀਗੇ। ਬਹੁਤ ਹੀ ਮਤਲਬ ਪਹਿਲਾਂ ਪਰਿਵਾਰ ਬਹੁਤ ਅਮੀਰ ਸੀਗਾ, ਫਿਰ ਕਿਸੇ ਕਾਰਨ ਜ਼ਮੀਨ ਵਿਕ ਗਈ ਅਤੇ ਫਿਰ ਬਾਬਾ ਜੀ ਕੂਕਿਆਂ ਦੇ ਦੀਵਾਨ ਸੁਣਨ ਲੱਗ ਗਏ। ਫਿਰ ਆਪ ਪਿੰਡ 'ਚ ਦੀਵਾਨ ਵੀ ਲਾਉਂਦੇ ਰਹੇ Baba sohan singh bhakna, ਜਿਹੜੇ ਗਦਰ ਪਾਰਟੀ ਦੇ ਪਹਿਲੇ ਪ੍ਰਧਾਨ ਬਣੇ। ਫਿਰ ਉਹ ਅਮੈਰੀਕਾ ਦੇ ਵਿੱਚ ਚਲੇ ਗਏ। ਅਮੈਰੀਕਾ ਜਾ ਕੇ ਉਹਨਾਂ ਨੇ ਆਰੇ ਦੇ ਉੱਤੇ ਲੱਕੜ ਦਾ ਕੰਮ ਕੀਤਾ, ਲੱਕੜ ਦਾ ਕੰਮ ਕੀਤਾ ਅਤੇ ਜਦੋਂ ਫਿਰ ਪਾਰਟੀ ਬਣੀ ਤਾਂ ਪ੍ਰਧਾਨ ਬਣੇ। ਫਿਰ ਉਹ ਮਤਲਬ ਕਿ ਗਦਰ ਕਰਨ ਲਈ ਇੰਡੀਆ ਆਏ ਕਲਕੱਤੇ। ਉੱਨੀ ਸੌ ਚੌਦਾਂ ਦੇ ਵਿੱਚ ਉਹਨਾਂ ਨੂੰ ਫੜ ਲਿਆ ਸੀਗਾ ਗੋਰਿਆਂ ਨੇ, ਪੁਲਿਸ ਨੇ, ਜਿਹੜੀ ਗੌਰਮੈਂਟ ਸੀਗੀ ਬ੍ਰਿਟਿਸ਼ ਸੀਗੀ, ਅਤੇ ਉੱਨੀ ਸੌ ਤੀਹ ਦੇ ਵਿੱਚ ਰਿਹਾ ਹੋਏ ਉਹ, ਹੈ ਨਾ, ਉੱਨੀ ਸੌ ਤੀਹ ਦੇ ਵਿੱਚ ਰਿਹਾ ਹੋਏ। ਫਿਰ ਉਹ ਮਤਲਬ ਕਿ ਕਿਸਾਨ ਜਥੇਬੰਦੀਆਂ ਦੇ ਨਾਲ ਜੁੜ ਗਏ। ਮਤਲਬ ਸਾਰੀ ਉਮਰ ਉਹ ਉਹਨਾਂ ਨੇ ਸੰਘਰਸ਼ ਕੀਤਾ ਬਹੁਤ ਵੱਡਾ। ਉੱਨੀ ਸੌ ਅਠਾਹਠ ਦੇ ਵਿੱਚ ਉਹਨਾਂ ਦੀ ਡੈਥ ਹੋਈ ਹੈ ਅਤੇ ਉਹਨਾਂ ਨੇ ਜਿੰਨੀ ਜ਼ਮੀਨ ਉਹਨਾਂ ਕੋਲ ਰਹਿੰਦੀ ਸੀਗੀ, ਉਹਨਾਂ ਨੇ ਫਿਰ ਪਿੰਡ ਦੇ ਵਿੱਚ ਸਕੂਲ ਬਣਾ ਤਾ ਸੀਗਾ, ਉਸ ਲਈ ਪਬਲਿਕ ਪਬਲਿਕ ਲਈ ਸਕੂਲ ਬਣਾਇਆ ਉਹਨਾਂ ਦਾ Baba sohan singh bhakna ਨੇ। ਇਸੇ ਤਰੀਕੇ ਨਾਲ ਜਿਹੜੇ ਕਾਂਸ਼ੀ ਰਾਮ ਮੜੌਲੀ ਸੀਗੇ, ਉਹ ਸਾਡੇ ਲਾਗ ਦਾ ਇਲਾਕਾ ਇਲਾਕਾ ਪੈਂਦਾ ਆ ਮੜੌਲੀ ਪਿੰਡ, ਉੱਥੇ ਦੇ ਸੀਗੇ। ਉਹਨਾਂ ਨੇ ਟੈਂਨਥ ਕੀਤੀ, ਟੈਂਨਥ ਤੋਂ ਬਾਅਦ ਚਮਕੌਰ ਸਾਹਿਬ ਖਾਲਸਾ ਸਕੂਲ ਤੋਂ ਟੈਂਨਥ ਕੀਤੀ ਅਤੇ ਫਿਰ ਉਹ ਉੱਥੇ ਡਾਕਖਾਨੇ ਦੇ ਵਿੱਚ ਲੱਗ ਗਏ। ਫਿਰ ਡਾਕਖਾਨੇ ਤੋਂ ਬਾਅਦ ਅਮੈਰੀਕਾ ਚਲੇ ਗਏ। ਅਮੈਰੀਕਾ ਜਾ ਕੇ ਉਹ ਬੰਦੇ ਨੇ ਇੰਨੀ ਜ਼ਿਆਦਾ ਮਿਹਨਤ ਕੀਤੀ, ਇਹ ਗੱਲ ਮੈਨੂੰ ਮਲਕੀਤ ਰੌਣੀ ਭਾਜੀ ਜਿਹੜੇ ਫਿਲਮਾਂ ਵਾਲੇ ਐਕਟਰ ਹੈਗੇ ਨੇ, ਉਹਨਾਂ ਨੇ ਵੀ ਸੁਣਾਈ ਸੀਗੀ। ਅਤੇ ਇੰਨੀ ਜ਼ਿਆਦਾ ਮਿਹਨਤ ਕੀਤੀ ਫੈਕਟਰੀ ਦੇ ਵਿੱਚ, ਆਰ ਆਰਾ ਫੈਕਟਰੀ ਦੇ ਵਿੱਚ, ਕਿ ਉੱਥੇ ਉਹਨਾਂ ਨੇ ਆਰਾ ਮਿੱਲ ਖਰੀਦ ਲਿਆ ਆਪਣਾ ਅਤੇ ਉਹਨਾਂ ਕੋਲ ਗੋਰੇ ਕੰਮ ਕਰਦੇ ਸੀਗੇ, ਆਪਣਾ ਘਰ ਖਰੀਦ ਲਿਆ ਪੰਜ ਛੇ ਸਾਲਾਂ ਦੇ ਵਿੱਚ। ਅਤੇ ਜਦੋਂ ਗਦਰ ਪਾਰਟੀ ਬਣੀ, ਫਿਰ ਉਹ ਖਜ਼ਾਨਚੀ ਬਣੇ ਉਸ ਸਮੇਂ ਗਦਰ ਪਾਰਟੀ ਦੇ। ਪੈਸੇ ਦੀ ਲੋੜ ਸੀਗੀ, Baba sohan singh bhakna ਕਹਿੰਦਾ ਵੀ ਹਥਿਆਰਾਂ ਲਈ ਪੈਸਾ ਚਾਹੀਦਾ, ਤਾਂ ਉਸ ਸਮੇਂ ਆਪਣਾ ਮਿੱਲ ਵੇਚ ਕੇ, ਆਪਣਾ ਘਰ ਵੇਚ ਕੇ, ਸਾਰਾ ਕੁਛ ਵੇਚ ਕੇ ਪੈਂਤੀ ਹਜ਼ਾਰ ਡਾਲਰ, ਯੂ ਐਸ ਡਾਲਰ ਉਸ ਸਮੇਂ ਸ਼ਹੀਦ ਕਾਂਸੀ ਰਾਮ ਮੜੌਲੀ ਨੇ ਪਾਰਟੀ ਨੂੰ ਫੰਡ ਦਿੱਤਾ ਸੀਗਾ। ਦੇਖ ਲਓ ਤੁਸੀਂ ਕਿੱਡੀ ਵੱਡੀ ਗੱਲ ਸੀਗੀ। ਉੱਨੀ ਸੌ ਤੇਰਾਂ ਦੀ ਗੱਲ ਹੈ, ਪੰਦਰਾਂ ਦੀ, ਉਸ ਸਮੇਂ ਦੀ ਗੱਲ ਕਰ ਰਹੇ ਹਾਂ। ਉਸ ਤੋਂ ਬਾਅਦ ਉਹ ਵੀ ਕਰਤਾਰ ਸਿੰਘ ਸਰਾਭੇ ਨਾਲ ਇੰਡੀਆ ਆ ਗਏ ਅਤੇ ਸੰਘਰਸ਼ ਕੀਤਾ, ਗਦਰ ਪਾਰਟੀ ਦੇ ਵਿੱਚ ਫੜੇ ਗਏ ਅਤੇ ਉਹ ਵੀ ਉੱਨੀ ਸੌ ਪੰਦਰਾਂ ਦੇ ਵਿੱਚ ਸਤਾਈ ਸਾਲ ਦੀ ਉਮਰ ਦੇ ਵਿੱਚ ਕਰਤਾਰ ਸਿੰਘ ਸਰਾਭੇ ਦੇ ਨਾਲ ਫਾਂਸੀ ਲੱਗ ਗਏ। ਸੋ ਐਡੇ ਐਡੇ ਵੱਡੇ ਸ਼ਹੀਦ ਹੋਏ ਨੇ ਅਤੇ ਅਸੀਂ ਤਾਂ ਹੁਣ ਅਮੈਰੀਕਾ, ਕੈਨੇਡਾ ਵਰਗੇ ਦੇਸ਼ਾਂ ਦੇ ਵਿੱਚ ਜਾ ਰਹੇ ਹਾਂ, ਸਾਡਾ ਪੰਜਾਬ 'ਚੋਂ ਬੱਚੇ ਜਾ ਰਹੇ ਨੇ ਅਤੇ ਸਾਡਾ ਫਰਜ਼ ਬਣਦਾ ਆਪਣੇ ਬੱਚਿਆਂ ਨੂੰ ਇਤਿਹਾਸ ਨਾਲ ਜੋੜਨ ਦਾ। ਮਾਂ ਬਾਪ ਦਾ ਫਰਜ਼ ਬਣਦਾ ਆ ਕਿ ਬੱਚਿਆਂ ਨੂੰ ਇਹਨਾਂ ਸ਼ਹੀਦਾਂ ਬਾਰੇ ਜ਼ਰੂਰ ਦੱਸਿਆ ਜਾਵੇ, ਜਿਨ੍ਹਾਂ ਨੇ ਅਮੈਰੀਕਾ, ਕੈਨੇਡਾ ਐਡੇ ਐਡੇ ਵੱਡੇ ਮਤਲਬ ਪੈਸਾ ਸਾਰਾ ਕੁਛ ਜਾਇਦਾਦਾਂ ਛੱਡ ਕੇ ਦੇਸ਼ ਲਈ ਲੜੇ, ਲੋਕਾਂ ਦੀ ਸਰਬੱਤ ਦੇ ਭਲੇ, ਜੋ ਸਿੱਖੀ ਦਾ ਅਸਲੀ ਸੰਦੇਸ਼ ਹੈਗਾ ਆ, ਉਹਦੇ ਲਈ ਲੜੇ ਆ। ਜ਼ਰੂਰ ਇਹ ਕਿਤਾਬਾਂ ਤੁਸੀਂ ਬੱਚਿਆਂ ਨੂੰ ਪੜ੍ਹਾਓ, ਘਰੇ ਲਿਆ ਕੇ ਰੱਖੋ, ਫੋਟੋਆਂ ਲਾਓ, ਹੈ ਨਾ, ਸਾਡਾ ਫਰਜ਼ ਬਣਦਾ ਹੈ। ਭੁੱਲਾਂ ਚੁੱਕਾਂ ਲਈ ਮਾਫੀ ਅਤੇ ਤੁਸੀਂ ਜ਼ਰੂਰ ਇਸ ਤਰੀਕੇ ਦੀ ਵੀਡੀਓ ਵੇਖਣ ਲਈ ਸਾਡਾ channel Nihal T V and radio ਉਹਨੂੰ ਸਬਸਕ੍ਰਾਈਬ ਕਰੋ, ਕਿਉਂਕਿ ਅਸੀਂ ਗਦਰੀ ਬਾਬੇ, ਬੱਬਰ ਅਕਾਲੀ ਅਤੇ ਸਿੱਖੀਜ਼ਮ ਦੇ ਉੱਤੇ ਵੀਡੀਓ ਬਣਾਉਂਦੇ ਹਾਂ। ਅਤੇ ਗਲਤੀਆਂ ਲਈ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।